ਮੈਂ ਇੱਕ ਇੰਟਰਵਿਊ ਦੇਖ ਰਹੀ ਸੀ ਤੁਹਾਡਾ ਕਾਫੀ ਪੁਰਾਣਾ, ਤੁਸੀਂ ਉਹਦੇ ਵਿੱਚ ਨਾ ਇਹ ਚੀਜ਼ ਕਹੀ ਕਿ ਜਦੋਂ ਫਾਦਰ ਸਾਹਿਬ ਚਲੇ ਗਏ ਨਾ, ਉਸ ਤੋਂ ਬਾਅਦ ਬਹੁਤ ਲੋਕਾਂ ਨੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਇਸ 'ਚ ਤੁਸੀਂ ਮਹਿਸੂਸ ਕੀਤੀ ਸਾਰੰਗ, ਅਜਿਹਾ ਕੀ ਹੋਇਆ?
ਯੈਸ,
ਕਿਉਂਕਿ ਉਸ ਟਾਈਮ ਤੇ ਤਾਂ ਮੈਨੂੰ ਲੱਗਦਾ ਸਭ ਨੂੰ ਖੜਨ ਦੀ ਜ਼ਰੂਰਤ ਸੀ, ਤੇ ਉਹ ਚੀਜ਼ਾਂ ਕਿਉਂ ਹੋਈਆਂ ਜਾਂ ਤੁਸੀਂ ਮਹਿਸੂਸ ਕਿਉਂ ਕੀਤੀਆਂ?
ਐਕਚੁਅਲੀ ਮੈਂ ਕੁਝ ਕੰਮ ਕਰਨਾ ਚਾਹ ਰਿਹਾ ਸੀਗਾ ਤੇ ਵਿੱਚ ਕੁਝ ਇਸ ਇਸ ਤਰ੍ਹਾਂ ਦੇ ਮੇਰੀ ਮੇਰੇ ਹੀ ਦੋਸਤ ਸੀਗੇ ਜਿਹੜੇ ਮੈਨੂੰ ਜਾਣਦੇ ਸੀ ਚੰਗੀ ਤਰ੍ਹਾਂ, ਤੇ ਬਾਕੀ ਚਲੋ ਠੀਕ ਹੈ, ਬਖੂਬੀ ਲੋਕ ਲੋਕਾਂ ਨੂੰ ਪਤਾ ਵੀ ਹੋਊਗਾ, ਉਹਨਾਂ ਦੇ ਨਾਮ ਵੀ ਪਤਾ ਹੋਣਗੇ, ਜੇ ਮੈਂ ਨਾਮ ਨਾ ਵੀ ਲਵਾਂ ਉਹਨਾਂ ਦੇ। ਤੇ ਫਿਰ ਲੋਕੀ ਮੈਨੂੰ ਉਹ ਮੈਨੂੰ ਕਹਿੰਦੇ ਸੀਗੇ ਕਿ ਹਾਂ ਆਪਾਂ ਤੇਰੇ ਨਾਲ ਖੜ੍ਹੇ ਹਾਂ, ਬਟ ਅੰਦਰੋਂ ਫਿਰ ਉਹ ਛੁਰੀਆਂ ਵੀ ਚਲਾਉਂਦੇ ਸੀ ਕਿ ਨਹੀਂ ਯਾਰ ਇਹਨੂੰ ਇਹਨਾਂ ਨੂੰ ਖੜ੍ਹੇ ਨਹੀਂ ਹੋਣ ਦੇਣਾ।
ਹੂੰ।
ਤੇ ਬਾਕੀ ਪਰਮਾਤਮਾ ਬੈਠਾ, ਤੇ ਬਾਕੀ ਇੱਦਾਂ ਕਿ ਫਾਦਰ ਸਾਹਿਬ ਦੀ ਇੱਕ ਪਾਵਰ ਇੱਦਾਂ ਦੀ ਸੀਗੀ ਕਿ ਲੋਕੀ ਉਹਨਾਂ ਦਾ ਨਾਮ ਸੁਣ ਕੇ ਵੀ you know ਖੜ੍ਹੇ ਹੋ ਜਾਂਦੇ ਸੀ ਉਹਨਾਂ ਦੀ ਸੀਟ ਤੋਂ, ਤੇ ਮਤਲਬ ਇੱਕ ਬਹੁਤ ਵੱਡਾ ਪਰਮਾਤਮਾ ਦਾ ਇੱਕ ਇੱਕ ਦੇਣ ਸੀਗੀ।
ਜੀ।
ਤੇ ਮੰਮਾ ਨੂੰ ਜਾਂ ਮੈਨੂੰ ਜਾਂ ਆਲਾਪ ਨੂੰ ਕਿਸੇ ਤਰੀਕੇ ਨਾਲ ਸਾਨੂੰ ਇਸ ਤਰ੍ਹਾਂ ਹੁੰਦਾ ਸੀਗਾ ਕਿ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਇਹ ਵੀਕ ਹੋ ਗਏ ਨੇ, ਫਾਦਰ ਦੇ ਜਾਣ ਤੋਂ ਬਾਅਦ ਇਹ ਵੀਕ ਹੋ ਗਿਆ, ਵੀ ਉਹਨਾਂ ਦੇ ਘਰ ਦਾ ਇਹਨਾਂ ਦਾ ਮੋਢੀ ਜਿਹੜਾ ਸੀ ਉਹ ਚਲੇ ਗਿਆ, ਇਹ ਵੀਕ ਹੋ ਗਏ ਨੇ। ਸੋ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਵੀ ਸ਼ੇਰ ਦਾ ਜਿਹੜਾ ਬੱਚਾ ਹੁੰਦਾ ਉਹ ਵੀ ਸ਼ੇਰ ਹੀ ਹੁੰਦਾ।
ਜੀ।
ਤਾਂ ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ, ਮੈਂ ਆਪਣੇ ਕੁਝ ਗਾਣੇ ਨੇ ਉਹਨਾਂ 'ਚ ਕੁਝ ਫਰਸਟ੍ਰੇਸ਼ਨਸ ਲਿਖੀਆਂ ਨੇ, ਬਟ ਉਹ ਚੀਜ਼ਾਂ ਜਿਹੜੀਆਂ ਨੇ ਮੇਬੀ ਉਹ ਗਾਣੇ ਥਰੂ ਕਿਸੇ ਨੂੰ ਪਤਾ ਚੱਲ ਜਾਣ ਕਿ ਉਹ ਬੇਸਿਕਲੀ ਕਿਆ ਸੀ। ਬਟ ਮੇਰੇ ਜਿਹੜੇ ਦਿਲ ਦੇ ਵਿੱਚ ਉਹ ਗੱਲਾਂ ਸੀਗੀਆਂ ਉਹ ਮੈਨੂੰ ਹਲੇ ਵੀ ਮੇਰੇ ਰਹਿਣਗੀਆਂ, ਚੁਗਣਗੀਆਂ, because ਮੈਨੂੰ ਜਦੋਂ ਪਤਾ ਲੱਗਿਆ ਕਿ ਯਾਰ ਇਹ ਬੰਦੇ ਨੇ, ਇਹਨਾਂ ਨਾਲ ਤਾਂ ਮੈਂ ਮਤਲਬ ਇਹਨਾਂ ਇਹਨਾਂ ਦੇ ਤਾਂ ਅੱਖਾਂ ਬੰਦ ਕਰਕੇ ਭਰੋਸਾ ਕਰਦਾ ਸੀਗਾ ਮੈਂ ਕਿਸੇ ਟਾਈਮ 'ਤੇ।
ਹੂੰ।
ਤੇ ਫਿਰ ਉਹ ਇਸ ਤਰ੍ਹਾਂ ਹੋ ਜਾਂਦਾ ਕਿ ਯਾਰ ਵੀ ਥੋੜ੍ਹੀ ਪਾਵਰ ਜਿਵੇਂ ਹੁੰਦਾ ਕਿ ਜੇ ਮਾੜੀ ਮੋਟੀ ਹੈ ਕਿਸੇ ਕੋਲ ਤਾਂ ਫਿਰ ਉਹ ਦਿਖਾਉਣ ਦੀ ਕੋਸ਼ਿਸ਼ ਵੀ ਕਰਦਾ ਕਿ ਯਾਰ ਮੈਂ, ਦੇਖੋ ਪਾਵਰ ਉਹੀ ਬੰਦਾ ਦਿਖਾਏਗਾ ਜਿਹਨੂੰ ਪਤਾ ਕਿ ਯਾਰ ਇਹ ਪਾਵਰ ਇੱਥੇ ਯੂਜ਼ ਹੋਏਗੀ, because they are powerful people.
ਹੂੰ। ਹੂੰ।
ਤੇ ਪਾਵਰ ਵੀ ਪਾਵਰਫੁਲ ਪੀਪਲ ਉੱਤੇ ਦਿਖਾਈ ਜਾ ਸਕਦੀ ਹੈ। ਇਹ ਮੈਂ ਚੀਜ਼ ਸਿੱਖ ਲਈ ਹੈ, ਮੈਂ ਇਹ ਮੈਂ ਦੇਖ ਲਈ ਆ ਕਿ ਜਿੰਨੇ ਤੁਹਾਡੇ ਜਿੰਨਾ ਤੁਹਾਡਾ ਸਰਕਲ ਘੱਟ ਹੋਊਗਾ ਇੰਡਸਟਰੀ 'ਚ ਵੀ, ਜਿੰਨਾ ਤੁਹਾਡਾ ਸਰਕਲ ਘੱਟ ਹੋਊਗਾ ਉਨੇ ਤੁਸੀਂ ਸਹੀ ਰਹੋਗੇ। ਜਿੰਨਾ ਤੁਹਾਡਾ ਸਰਕਲ ਵੱਡਾ ਹੋਊਗਾ ਉਨੇ ਤੁਹਾਡੇ ਤੁਹਾਨੂੰ ਛੁਰੀਆਂ ਵੱਜਣਗੀਆਂ, ਉਨੇ ਤੁਹਾਡੇ ਬੈਕ ਸਟੈਬਿੰਗ ਹੋਊਗੀ, ਉਨੇ ਹੀ ਤੁਹਾਡੇ ਕੰਮ ਪ੍ਰਤੀ, ਕਰੀਅਰ ਪ੍ਰਤੀ ਤੁਹਾਨੂੰ ਨੁਕਸਾਨ ਮਿਲੂਗਾ।
ਹੂੰ। ਜੀ।
Because ਤੁਹਾਨੂੰ ਇਹ ਨਹੀਂ ਪਤਾ ਕਿ ਅੱਜ ਕੱਲ੍ਹ ਇੰਡਸਟਰੀ ਦੇ ਵਿੱਚ ਕੁਛ ਦੋ ਚਾਰ ਸੱਪ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਛ ਲੋਕਾਂ ਨੇ ਤਾਂ ਬਦਨਾਮ ਬੜੀ ਕਰਤੀ ਇੰਡਸਟਰੀ ਕਿ ਜੀ ਇੰਡਸਟਰੀ ਤਾਂ ਬੜੀ ਗੰਦੀ ਹੈ। ਕਿਸੇ ਨੇ ਦੇਖਿਆ ਵੀ ਨਹੀਂ ਹੁੰਦਾ, ਕੋਈ ਨਵਾਂ ਬੰਦਾ ਹੁੰਦਾ ਨਾ ਕੋਈ ਜਿਹੜਾ ਸਟਰਗਲ ਵੀ ਕਰ ਰਿਹਾ ਹੁੰਦਾ ਤੇ ਉਹ ਵੀ ਕਹਿ ਦਿੰਦਾ ਭਾਜੀ ਤੁਹਾਡੀ ਇੰਡਸਟਰੀ ਬੜੀ ਗੰਦੀ ਹੈ। ਯਾਰ ਮੈਂ ਤੂੰ ਕਿਵੇਂ ਦੇਖ ਲਿਆ? ਇੱਕ ਦੋ ਬੰਦਿਆਂ ਨੇ, ਇੱਕ ਦੋ ਸਿੰਗਰਾਂ ਨੇ ਇੱਦਾਂ ਗੱਲ ਕਹਿਤੀ, ਉਹਨਾਂ ਨਾਲ ਇੱਕ ਦੋ ਵਾਕਿਆ ਹੋ ਗਿਆ ਹੋਣਾ, ਬਟ ਇੰਡਸਟਰੀ ਸਾਰੀ ਗੰਦੀ ਨਹੀਂ ਹੈ। ਕਿਉਂਕਿ ਜੇ ਮੈਂ ਕਹਿ ਰਿਹਾ ਕਿ ਹੁਣ ਇੰਡਸਟਰੀ 'ਚ ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਸਾਰਿਆਂ ਦੀ ਹੈਲਪ ਕਰਦੇ ਹਾਂ। ਜਦੋਂ ਪਾਪਾ ਆਪਣੇ ਪ੍ਰਾਈਮ 'ਤੇ ਸੀਗੇ ਉਹਨਾਂ ਨੇ ਬਹੁਤ ਲੋਕਾਂ ਦੀ ਬਾਂਹ ਫੜੀ ਆ, ਹੈ ਨਾ।
ਹੂੰ। ਜੀ।
ਤੇ ਫਿਰ ਫਾਦਰ ਸਾਹਿਬ ਨੇ ਕਦੇ ਵੀ ਉਸ ਚੀਜ਼ ਦਾ ਜ- ਜਤਾਇਆ ਨਹੀਂ ਕਦੇ ਵੀ ਮੈਂ ਇੱਦਾਂ ਕੀਤਾ ਤੁਹਾਡੇ ਨਾਲ। ਸੋ ਇਸ ਕਰਕੇ ਪਾਪਾ ਦੇ ਐਸੇ ਕੁਝ ਬਹੁਤ ਭਰਾਵਾਂ ਵਰਗੇ ਦੋਸਤ ਨੇ ਇੰਡਸਟਰੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਉਹ ਕਹਿੰਦੇ ਤਾਂ ਉਹ ਸਾਰਾ ਕੁਝ ਕਰ ਦਿੰਦੇ, ਜਿਵੇਂ ਬੱਬੂ ਮਾਨ ਸਾਹਿਬ ਨੇ, ਹਨਾ।
ਜੀ।
ਤੇ ਉਹਨਾਂ ਨੇ ਰੀਸੈਂਟਲੀ ਵੀ ਮੈਨੂੰ ਕਿਹਾ, ਕਹਿੰਦੇ ਤੂੰ ਮੇਰੇ ਕੋਲ ਆਇਆ ਕਰ ਯਾਰ, ਆਪਾਂ ਕੁਝ ਕੰਮ ਕਰਦੇ ਹਾਂ ਇਕੱਠੇ, ਹਨਾ, ਵੀ ਮੈਨੂੰ ਮੈਨੂੰ ਚੰਗਾ ਲੱਗੂਗਾ ਵੀ ਹਨਾ ਵੀ ਜੇ ਤੂੰ ਆਏਗਾ ਤੇ ਵੀ ਆਪਾਂ ਕੁਝ ਕੁਝ ਬਣਾਉਂਦੇ ਹਾਂ ਇਕੱਠੇ, ਹਨਾ। ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਸ਼ੁਰੂ ਤੋਂ ਕਿ ਮੈਂ ਮਿਊਜ਼ਿਕ ਕਰਦਾ ਸੀਗਾ, ਤੇ ਉਹਨਾਂ ਨੂੰ ਇਸ ਚੀਜ਼ ਲਈ ਉਹ ਲਾਈਕ ਹੀ ਵਾਸ ਪ੍ਰਾਊਡ ਕਿ ਵੀ ਹਾਂ ਵੀ ਯਾਰ ਕੁਝ ਤਾਂ ਵਧੀਆ ਤੁਸੀਂ ਵੀ ਉਹਨਾਂ ਦੇ ਬੱਚੇ ਮਿਊਜ਼ਿਕ 'ਚ ਤਾਂ ਐਟਲੀਸਟ ਹੈਗੇ ਨੇ, ਹਨਾ, ਵੀ ਵਰਸਟੈਲਿਟੀ ਥੋੜ੍ਹੀ ਜਿਹੀ।
ਹੂੰ
ਮੇਰਾ ਮੇਰਾ ਸਟਾਈਲ ਹੈ ਕਿ ਮੈਂ ਵਰਸਟਾਈਲ ਆਰਟਿਸਟ ਹਾਂ, ਕਿ ਮੈਂ ਹਿਪ ਹੌਪ ਵੀ ਕਰ ਲੈਂਦਾ, ਮੈਂ ਟਰੈਪ ਵੀ ਕਰ ਲੈਂਦਾ, ਮੈਂ ਮੈਂ ਭੰਗੜਾ ਵੀ ਕਰ ਲੈਂਦਾ।
ਹੂੰ
ਮਤਲਬ ਮੈਂ ਮਤਲਬ ਮੇਰੀ ਇਹ ਚੀਜ਼ ਦੀ ਇੰਸਪੀਰੇਸ਼ਨ ਮੈਨੂੰ ਮੈਨੂੰ ਫਾਦਰ ਸਾਹਿਬ ਤੋਂ ਮਿਲੀ ਆ, ਕਿਉਂਕਿ ਉਹ ਸਾਰਾ ਕੁਝ ਕਰ ਲੈਂਦੇ ਸੀਗੇ।
ਜੀ। ਹੂੰ
ਤੇ ਹੁਣ ਨਵੇਂ ਜੋਨਰਸ ਜਿਵੇਂ ਹਿਪ ਹੌਪ, ਟਰੈਪ ਇਹ ਜੁੜ ਗਏ ਨੇ ਨਾਲ ਭੰਗੜਾ ਮਿਊਜ਼ਿਕ ਦੇ ਨਾਲ ਜਾਂ ਸੈਡ Song ਜਾਂ ਰੋਮਾਂਟਿਕ ਦੇ ਨਾਲ। ਤੇ ਫਿਰ ਮੈਨੂੰ ਇੱਦਾਂ ਹੁੰਦਾ ਸੀ ਕਿ ਮੈਂ ਇਹ ਦੋ ਜੋਨਰ ਵੀ ਨੇ ਜਿਹੜੇ ਅੱਜ ਚੱਲ ਰਹੇ, ਮੈਂ ਇਹਨਾਂ ਨੂੰ ਵੀ ਫੜਾਂ ਜ਼ਰੂਰ।
ਹੂੰ
ਤੇ ਇਸੇ ਤਰੀਕੇ ਨਾਲ ਫਿਰ ਫਾਦਰ ਸਾਹਿਬ ਜੇ ਹੁੰਦੇ ਉਸ ਟਾਈਮ, ਫਿਰ ਇਹ ਚੀਜ਼ਾਂ ਮੇਰੀਆਂ ਚੱਲਦੀਆਂ, because father Sahib the taste ਕੁਝ ਮਿਊਜ਼ਿਕ ਦਾ ਆਬਵੀਅਸਲੀ ਕੁਝ ਹੋਰ ਸੀਗਾ।
ਜੀ।